ਅੱਜ ਸਵੇਰੇ ਸਵੇਰ 6 ਵਜੇ ਛੱਤ ਡਿੱਗ ਪਈ। ਅਸੀਂ ਘਰ ਦੇ ਜਿਵੇਂ ਦੀ ਦਵਾਈ ਲੈਣ ਜਾਣਾ ਸੀ ਫਰੀਦਕੋਟ। ਦੋਨੇ ਗੁੱਡੀਆਂ ਆਈਆਂ ਸੀ ਤੇ ਦੋ ਮੁੰਡੇ ਤੇ ਦੋ ਮੇਰੇ ਦੋਹਤੇ, 5-5, 4-4 ਸਾਲ ਦੇ ਜਿਹੜੇ ਥੱਲੇ ਆ ਗਏ ਜੀ। ਤੇ ਸਾਡਾ ਅੰਦਰ ਫਰਨੀਚਰ ਦਾ ਸਮਾਨ ਵੀ ਬਹੁਤ ਖਰਾਬ ਹੋ ਗਿਆ ਜੀ। ਇਹ ਤਾਂ ਤੁਸੀਂ ਸਾਡੀ ਸਹਾਇਤਾ ਕਰੋ, ਅਸੀਂ ਗਰੀਬ ਬੰਦੇ, ਇੱਕ ਅੱਖ ਨਾਲ ਮੈਂ ਕੰਮ ਕਰਨਾ ਜੀ।
ਅੱਛਾ, ਕਿਸ ਤਰ੍ਹਾਂ ਦੀ ਹਾਲਤ ਹੈ ਜਿਸ ਜੋ ਜ਼ਖਮੀ ਹੋਈ ਹੈ?
ਹਾਲਤ ਵੀਰੇ ਅਜੇ ਤਾਂ ਮਾੜੀ ਹੀ ਹੈ ਉਹਨਾਂ ਦੀ। ਮਾੜੀ। ਹਾਂ।
ਕੀ ਮੰਗ ਕਰਦੇ ਹੋ?
ਮੰਗ ਵੀ ਰਹੀ ਤਾਂ ਸਾਡੀ ਕੋਈ ਸਹਾਇਤਾ ਕੀਤੀ ਜਾਵੇ, ਗਰੀਬ ਬੰਦੇ ਆ।
ਮਾਤਾ ਜੀ, ਕੀ ਨਾਮ ਹੈ, ਕੀ ਘਟਨਾ ਹੋਈ ਹੈ, ਕਿਹੜੇ ਰੋਡ ਤੇ ਰਹਿ ਰਹੇ ਹੋ?
ਮੇਰਾ ਨਾਂ ਰਾਜ ਕੌਰ ਆ ਜੀ।
ਕੀ ਘਟਨਾ ਹੋਈ ਹੈ?
6 ਵਜੇ ਦਾ ਟਾਈਮ ਹੈ ਜੀ, ਛੱਤ ਨਾ ਇੱਕਦਮ ਹੀ ਡਿੱਗ ਪਈ, ਪਤਾ ਨਹੀਂ। ਤੇ ਉੱਠਦੇ ਉੱਠਦੇ ਸਾਰੇ ਜਵਾਕ ਥੱਲੇ ਆ ਗਏ।
ਕਿੰਨੇ ਬੱਚੇ ਸੀ, ਕੀ ਕੰਮ ਕਰਦੇ ਆ ਪਰਿਵਾਰ ਤੁਹਾਡਾ?
ਦਿਹਾੜੀ ਧੱਪੇ ਕਰਦੇ ਸੀ।
ਕਿੰਨੇ ਬੱਚੇ ਸੀ?
6 ਜੀ ਆ। ਦੋ ਮੇਰੀਆਂ ਕੁੜੀਆਂ ਨੇ, ਧੀਆਂ ਨੇ, ਦੋ ਪੁੱਤ ਸੀ, ਦੋ ਦੋਤੇ ਸੀ ਥੱਲੇ।
ਕਿੰਨੇ ਕਿੰਨੇ ਸਾਲਾਂ ਦੇ ਸੀ?
ਦੋਤੇ ਤੇ ਹੈਗੇ, ਇੱਕ 6-7 ਸਾਲ ਦਾ ਸੀ, ਇੱਕ 5 ਕੁ ਸਾਲ ਦਾ ਬੱਚਾ। ਬਾਕੀ ਦੇ ਸੱਟਾਂ ਬਹੁਤ ਲੱਗੀਆਂ ਹੋਈਆਂ ਨੇ।
ਕੀ ਕੰਮ ਕਰਦਾ ਪਰਿਵਾਰ ਤੁਹਾਡਾ?
ਕੰਮ ਦਿਹਾੜੀ ਧੱਪਾ ਹੀ ਹੈ ਜੀ।
ਕੀ ਮੰਗ ਕਰਦੇ ਹੋ?
ਹੁਣ ਵੇਖੋ ਜੀ, ਮਦਦ ਕੀਤੀ ਜਾਵੇ ਸਾਡੀ ਗਰੀਬਾਂ ਦੀ। ਵੇਖੋ ਕਿੰਨਾ ਪਰਿਵਾਰ, ਤੁਹਾਨੂੰ ਪਤਾ ਹੈ, ਨੁਕਸਾਨ ਤਾਂ ਤੁਹਾਨੂੰ ਪਤਾ ਹੀ ਹੈ।
ਕੀ ਕੀ ਕਹਿਣਾ ਚਾਹੁੰਦੇ ਹੋ, ਤੁਹਾਡੇ ਕੋਲ ਵਾਰਡ 'ਚ ਜਿਹੜੀ ਘਟਨਾ ਹੋਈ ਹੈ?
ਮੈਂ ਰਵੀ ਮੋਰੀਆ, ਵਾਰਡ ਨੰਬਰ 23 ਤੋਂ। ਮੇਰੀ ਘਰ ਵਾਲੇ ਇੱਥੋਂ ਐਮਸੀ ਹੈ। ਇਹ ਸੁੰਦਰ ਨਗਰ ਗਰੀਬ ਬਸਤੀ ਹੈ ਜੀ। ਇੱਕ ਗਰੀਬ ਦਿਹਾੜੀ ਦੱਪੇ ਦਾ ਜੋ ਕੱਲ ਤੋਂ ਸਵੇਰ ਤੋਂ ਬਾਰਿਸ਼ ਹੋ ਰਹੀ ਸੀ, ਬਾਰਿਸ਼ ਜ਼ਿਆਦਾ ਹੋਣ ਕਰਕੇ ਗਰੀਬ ਪਰਿਵਾਰ ਦੀ ਇਹ ਛੱਤ ਡਿੱਗ ਚੁੱਕੀ ਹੈ। ਛੋਟੇ ਛੋਟੇ ਬੱਚੇ ਥੱਲੇ ਆ ਚੁੱਕੇ ਹੈ। ਮੈਂ ਪ੍ਰਸ਼ਾਸਨ ਤੋਂ ਔਰ ਨਗਰ ਕੌਂਸਲ ਤੋਂ ਮੰਗ ਕਰਦਾ ਹਾਂ, ਇਸ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ, ਇਹਨਾਂ ਦੀ ਮਾਲੀ ਹਾਲਤ ਮਦਦ ਕੀਤੀ ਜਾਵੇ, ਜੋ ਬੱਚੇ ਦਾਖਲ ਹੈ ਉਹਨਾਂ ਦੀ ਇਲਾਜ ਕਰਾਇਆ ਜਾਵੇ। ਸਾਰਾ ਪ੍ਰਸ਼ਾਸਨ ਦਾ ਮੈਂ ਬਹੁਤ ਬਹੁਤ ਧੰਨਵਾਦ ਹੋਵਾਂਗਾ। ਧੰਨਵਾਦ।